ਵੇ ਤੂੰ ਮੰਗਿਆ ਜਾਵੇਂਗਾ, ਵੇ ਤੂੰ ਵਿਆਹਿਆ ਜਾਵੇਂਗਾ, ਮੇਰੇ ਵਰਗੀ ਨੀ ਇੱਥੇ ਆਉਣੀ, ਮੁੜ ਕੇ ਇੱਥੇ ਹੀ ਆਵੇਂਗਾ। ਮੇਰੇ ਵਰਗੀ ਨੀ ਇੱਥੇ ਆਉਣੀ, ਮੁੜ ਕੇ ਇੱਥੇ ਹੀ ਆਵੇਂਗਾ।
ਅੱਡੀ ਮਾਰਨ ਦਾ ਤਰੀਕਾ, ਬੋਲੀ ਨੂੰ ਐਕਸਪ੍ਰੈਸ ਕਰਨ ਦਾ ਤਰੀਕਾ ਜਿਹੜਾ ਬੱਚਿਆਂ ਨੇ ਬਹੁਤ ਸੋਹਣੇ ਤਰੀਕੇ ਨਾਲ ਸਿੱਖਿਆ। ਸੋ ਮੈਂ ਵਧਾਈ ਦਿੰਦੀ ਹਾਂ, ਇਹ ਕਾਲਜ ਦੀ ਵਧਾਈ ਦਾ ਪਾਤਰ ਹੈ ਵੀ ਇਸ ਕਾਲਜ ਦੇ ਵਿੱਚ ਇੰਨੇ ਹੋਣਹਾਰ ਬੱਚੇ ਨੇ।
ਪਰ ਆਪਣਾ ਸਰਦੂਲਗੜ੍ਹ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਹੈਗਾ ਆਪਾਂ ਨੂੰ ਬਹੁਤ ਘੱਟ ਵੇਖਣ ਨੂੰ ਮਿਲਦਾ ਅਤੇ ਇਸ ਦੇ ਲਈ ਮੈਂ ਸਮੂਹ ਮਾਤਾ ਗੁਜਰੀ ਗਰਲਸ ਕਾਲਜ ਦੇ ਸਟਾਫ ਮੈਂਬਰਾਂ ਨੂੰ, ਇਹਨਾਂ ਦੇ ਮੈਨੇਜਮੈਂਟ ਨੂੰ, ਸਭ ਨੂੰ ਵਧਾਈ ਦਿੰਦੀ ਹਾਂ ਵੀ ਇਹਨਾਂ ਨੇ ਪਹਿਲਾ ਉਪਰਾਲਾ ਕੀਤਾ।
ਅਸੀਂ ਸੱਭਿਆਚਾਰਕ ਸੰਕਟ ਵੱਲ ਜਾ ਰਹੇ ਹਾਂ। ਸਾਡੇ ਵੱਲੋਂ ਇੱਕ ਇਹ ਯਤਨ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣਾ ਗਿੱਧਾ ਲੋਕ ਨਾਚ ਸਿਖਾਈਏ ਤਾਂ ਕਿ ਉਹ ਇਸ ਨੂੰ ਜੀਵਤ ਰੱਖ ਸਕਣ।
ਇਹ ਜਿਹੜਾ ਅੱਜ ਪ੍ਰੋਗਰਾਮ ਹੋਇਆ, ਇਹਨਾਂ ਕਰਕੇ ਸਾਨੂੰ ਇਹ ਚੀਜ਼ਾਂ ਬਾਰੇ ਪਤਾ ਲੱਗਦਾ ਵੀ ਕਿੱਦਾਂ ਫੰਕਸ਼ਨ ਹੁੰਦਾ ਹੈ, ਕਿੱਦਾਂ ਗਿੱਧਾ ਪੈਂਦਾ। ਸਾਨੂੰ ਤਾੜੀ ਵੀ ਸਿੱਖਣ ਨੂੰ ਮਿਲੀ ਹੈ ਨਾ, ਕਿੱਦਾਂ ਤਾੜੀ ਗਿੱਧੇ 'ਚ ਪੈਂਦੀ ਹੈ, ਅੱਡੀ ਕਿੱਦਾਂ ਵੱਜਦੀ ਹੈ ਜੀ। ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਅੱਜ।